ਜੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੀਵਨੀ ਸਰਬਣ ਕਰੋ ਜੀ। ਅੱਜ ਆਪਾਂ ਸਰਬਣ ਕਰਾਂਗੇ ਗੁਰੂ ਜੀ ਨੇ ਪੌਟਾ ਨਗਰ ਵਸਾਇਆ। ਉੱਥੇ ਜਿੱਥੋਂ ਕਿੱਥੋਂ ਬਹੁਤ ਸਾਰੇ ਆਦਮੀ ਪਹੁੰਚ ਗਏ ਅਤੇ ਵੱਡੀ ਸੰਗਤ ਇਕੱਠੀ ਹੋ ਗਈ। ਸ਼੍ਰੀ ਕਲਗੀਧਰ ਗੁਰੂ ਜੀ ਨੇ ਖੁਸ਼ ਹੋ ਕੇ ਜੰਗਲ ਵਿੱਚ ਮੰਗਲ ਕਰ ਦਿੱਤਾ। ਕਿਲ੍ਹਾ ਬਣਾਉਣ ਦੀ ਇੱਛਾ ਧਾਰ ਕੇ ਸ੍ਰੀ ਕਲਗੀਧਰ ਗੁਰੂ ਜੀ ਨੇ ਇਸ ਤਰ੍ਹਾਂ ਆਗਿਆ ਕੀਤੀ, ਹੁਣ ਹਜ਼ਾਰ ਰੁਪਏ ਲੈ ਕੇ ਕੜਾਹ ਪ੍ਰਸ਼ਾਦ ਤਿਆਰ ਕਰੋ ਅਤੇ ਬਣਾ ਕੇ ਜਮਨਾ ਦੇ ਕਿਨਾਰੇ ਤੇ ਲਿਆ ਕੇ ਰੱਖ ਦੇਵੋ। ਗੁਰੂ ਜੀ ਦੀ ਆਗਿਆ ਸੁਣ ਕੇ ਸੇਵਕਾਂ ਨੇ ਸ਼ੀਘਰਤਾ ਧਾਰਨ ਕੀਤੀ ਅਤੇ ਚੰਗੇ ਤਰੀਕੇ ਨਾਲ ਕੜਾਹ ਪ੍ਰਸ਼ਾਦ ਬਣਾ ਕੇ ਇਕੱਠਾ ਕਰ ਲਿਆ। ਸਾਰਾ ਕੜਾਹ ਪ੍ਰਸ਼ਾਦ ਲਿਆ ਕੇ ਤੁਰੰਤ ਉੱਥੇ ਰੱਖ ਦਿੱਤਾ, ਜਿੱਥੇ ਜਮਨਾ ਦੇ ਕਿਨਾਰੇ ਗੁਰੂ ਜੀ ਦੇ ਬੈਠਣ ਦਾ ਸਥਾਨ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਆਦਿ ਗੁਰੂ ਸਾਹਿਬਾਨ ਦੇ ਨਾਮ ਲਏ ਅਤੇ ਖੜ੍ਹੇ ਹੋ ਕੇ ਹੱਥ ਜੋੜ ਕੇ ਅਰਦਾਸ ਕਰਨ ਲੱਗੇ। ਦਸਵੇਂ ਪਾਤਸ਼ਾਹ ਚਿਣਵਾਈ ਕਰਵਾ ਰਹੇ ਸਨ ਅਤੇ ਜਮਨਾ ਦੇ ਕੰਢੇ ਉੱਤੇ ਕਿਲ੍ਹਾ ਬਣਵਾ ਰਹੇ ਸਨ। ਦਿਨ ਰਾਤ ਆਪ ਹੀ ਮਦਦਗਾਰ ਬਣੋ ਅਤੇ ਸਾਰੇ ਵਿਘਨਾਂ ਦਾ ਤੁਰੰਤ ਨਾਸ਼ ਕਰ ਦੇਵੋ। ਇਸ ਤਰ੍ਹਾਂ ਖੜ੍ਹੇ ਹੋ ਕੇ ਅਰਦਾਸ ਕੀਤੀ ਅਤੇ ਚੰਗੀ ਤਰ੍ਹਾਂ ਹੱਥ ਜੋੜ ਕੇ ਨਮਸਕਾਰ ਕੀਤੀ। ਫਿਰ ਸਾਰਿਆਂ ਵਿੱਚ ਪ੍ਰਸ਼ਾਦ ਵਰਤਾ ਦਿੱਤਾ ਗਿਆ। ਸਾਰਿਆਂ ਨੇ ਆਦਰ ਸਹਿਤ ਪ੍ਰਸ਼ਾਦ ਲੈ ਕੇ ਮੁਖ ਵਿੱਚ ਪਾ ਕੇ ਛਕ ਲਿਆ। ਫਿਰ ਗੁਰੂ ਜੀ ਆਪ ਉੱਠੇ ਅਤੇ ਰਾਜੇ ਨੂੰ ਨਾਲ ਲੈ ਲਿਆ। ਰਾਜੇ ਦਾ ਮੁੱਖ ਮੰਤਰੀ ਉਹ ਵੀ ਨਾਲ ਹੀ ਹੋ ਗਿਆ। ਗੁਰੂ ਜੀ ਜਿੰਨਾ ਵੀ ਵੱਡਾ ਵਿਸਥਾਰ ਚਾਹੁੰਦੇ ਸਨ, ਓਨੀ ਜਗ੍ਹਾ ਵਿੱਚ ਕਿਲ੍ਹਾ ਚਿਣਨ ਲਈ ਕਹਿ ਦਿੱਤਾ, ਜਿਸ ਵਿੱਚ ਹਜ਼ਾਰਾਂ ਹੀ ਸੂਰਬੀਰ ਰਹਿ ਸਕਣ ਅਤੇ ਜਿੱਥੇ ਬਹੁਤ ਸਾਰੇ ਘੋੜਿਆਂ ਲਈ ਥਾਂ ਪ੍ਰਾਪਤ ਹੋਵੇ। ਲੜਨ ਦੇ ਵਾਸਤੇ ਦਾਅ ਜੁਗਤਾਂ ਬਣਾ ਕੇ ਤਿਆਰ ਕਰੋ ਅਤੇ ਮਾਰਨ ਵਾਸਤੇ ਬੰਦੂਕਾਂ ਚਲਾਉਣ ਦਾ ਵਿਧੀ ਵਿਧਾਨ ਬਣਾਵੋ, ਭਾਵ ਮੋਰਚਾਬੰਦੀ ਕਰੋ। ਗੁਰੂ ਜੀ ਨੇ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਹੱਥ ਲਗਾ ਦਿੱਤਾ। ਉਹਨਾਂ ਦੇ ਹਿਰਦੇ ਵਿੱਚ ਜੰਗ ਨੂੰ ਜਿੱਤ ਲੈਣ ਦਾ ਉਤਸ਼ਾਹ ਸੀ। ਸਾਰੇ ਲੋਕ ਇਕੱਠੇ ਹੋ ਕੇ ਕੰਮ ਕਰ ਰਹੇ ਸਨ। ਬਹੁਤ ਸਾਰੇ ਆਦਮੀ ਪੱਥਰ ਲਿਆ ਕੇ ਬਣਾ ਘੜ ਕੇ ਰੱਖ ਦਿੰਦੇ ਸਨ। ਕਈ ਮਿੱਟੀ ਅਤੇ ਬਹੁਤ ਸਾਰਾ ਗਾਰਾ ਪਾਉਂਦੇ ਸਨ। ਬਹੁਤ ਜ਼ਿਆਦਾ ਰੌਲਾ ਮੱਚਿਆ, ਮਾਨੋ ਵੱਡਾ ਜੰਗ ਹੋ ਰਿਹਾ ਹੋਵੇ। ਕੋਈ ਸਿਰ ਉੱਪਰ ਪੱਥਰ ਚੁੱਕ ਰਿਹਾ ਸੀ ਅਤੇ ਬਹੁਤ ਸਾਰੇ ਪੱਥਰਾਂ ਨੂੰ ਉਖਾੜ ਰਹੇ ਸਨ। ਬਹੁਤ ਸਾਰੇ ਲੋਕਾਂ ਦਾ ਇਸ ਤਰ੍ਹਾਂ ਰੌਲਾ ਪੈ ਰਿਹਾ ਸੀ, ਮਾਨੋ ਸ਼੍ਰੀ ਰਾਮਚੰਦਰ ਜੀ ਸਮੁੰਦਰ ਉੱਤੇ ਪੁਲ ਬਣਵਾ ਰਹੇ ਹੋਣ।
ਕਈ ਕਹਿ ਕੇ ਕੰਮ ਕਰਵਾਉਂਦੇ ਅਤੇ ਪੱਥਰ ਰੱਖਣ ਦੇ ਤਰੀਕੇ ਚੰਗੀ ਤਰ੍ਹਾਂ ਦੱਸਦੇ ਸਨ। ਗੁਰੂ ਜੀ ਸਵੇਰ ਸ਼ਾਮ ਵੇਲੇ ਕੰਮਕਾਰ ਵੇਖਦੇ ਅਤੇ ਮੁਖ ਤੋਂ ਸ਼ਾਬਾਸ਼ ਸ਼ਾਬਾਸ਼ ਉਚਾਰਦੇ ਸਨ। ਰਾਜੇ ਦੀ ਸੈਨਾ ਕੰਮ ਕਰਦੀ ਅਤੇ ਗੁਰੂ ਜੀ ਦੀਆਂ ਸੰਗਤਾਂ ਚਿੱਤ ਵਿੱਚ ਪ੍ਰੇਮ ਧਾਰਨ ਕਰਦੀਆਂ। ਕਲਗੀਧਰ ਗੁਰੂ ਜੀ ਦੇ ਸੂਰਮੇ ਕਾਰ ਸੇਵਾ ਕਰਦੇ। ਪੰਜੇ ਭਰਾ ਸੱਗੋ ਸ਼ਾਹ, ਸੰਗੋ ਸ਼ਾਹ ਆਦਿ ਵੀ ਕੋਲ ਖੜ੍ਹੇ ਹੋ ਕੇ ਸੇਵਾ ਕਰਵਾਉਂਦੇ ਸਨ। ਬਹੁਤ ਸਾਰੇ ਵੱਡੇ ਮਸੰਦਾਂ ਨੂੰ ਨਾਲ ਲੈ ਕੇ ਦੀਵਾਨ ਭਾਈ ਨੰਦ ਚੰਦ ਕਹਿ ਕੇ ਸਾਰਿਆਂ ਨੂੰ ਉਤਸ਼ਾਹ ਦਿੰਦਾ ਸੀ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਦਮੀ ਇਕੱਠੇ ਹੋ ਕੇ ਆਉਂਦੇ ਅਤੇ ਕਾਹਲੀ ਕਰਦੇ ਹੋਏ ਕਿਲ੍ਹਾ ਬਣਾਉਣ ਲੱਗ ਜਾਂਦੇ। ਸਾਰਾ ਦਿਨ ਬਹੁਤ ਲੰਗਰ ਚੱਲਦਾ ਤੇ ਸਾਰਿਆਂ ਨੂੰ ਭਰਪੂਰ ਮਨ ਭਾਉਂਦਾ ਭੋਜਨ ਮਿਲਦਾ ਸੀ। ਗੁਰੂ ਜੀ ਰਾਜੇ ਨੂੰ ਨਾਲ ਲੈ ਕੇ ਫਿਰਦੇ ਹੋਏ ਸਾਰੇ ਕੰਮਕਾਰਾਂ ਨੂੰ ਵੇਖਦੇ। ਉਹ ਕਿਲ੍ਹੇ ਦੇ ਬਹੁਤ ਛੇਤੀ ਬਣਨ ਕਰਕੇ ਉਤਸ਼ਾਹਿਤ ਹੁੰਦੇ ਅਤੇ ਕਿਲ੍ਹੇ ਦੀ ਮਜ਼ਬੂਤੀ ਨੂੰ ਵੇਖ ਕੇ ਬਹੁਤ ਖੁਸ਼ ਹੁੰਦੇ। ਉਹਨਾਂ ਨੇ ਇਹ ਕਿਲ੍ਹਾ ਬਾਰਾਂ ਦਿਨਾਂ ਦੇ ਵਿੱਚ ਹੀ ਸਾਰਾ ਤਿਆਰ ਕਰ ਦਿੱਤਾ ਸੀ। ਬਹੁਤ ਸਾਰਾ ਪੱਥਰ ਅਤੇ ਵੱਡੀ ਮਾਤਰਾ ਵਿੱਚ ਗਾਰਾ ਲਗਾਇਆ ਗਿਆ ਸੀ। ਜਿੱਥੇ ਕਿੱਥੇ ਬਹੁਤ ਮਜ਼ਬੂਤੀ ਨਾਲ ਬਹੁਤ ਵੱਡੇ ਵੱਡੇ ਸੁੰਦਰ ਦਰਵਾਜ਼ੇ ਬਣਾਏ ਗਏ। ਕਦੇ ਵੀ ਵੈਰੀ ਨੇੜੇ ਨਹੀਂ ਆ ਸਕੇਗਾ, ਭਾਵੇਂ ਅੰਦਰ ਰਹਿ ਕੇ ਅੰਦਰਲਾ ਸਾਰੇ ਬਾਹਰਲਿਆਂ ਨੂੰ ਗੋਲੀਆਂ ਮਾਰਦਾ ਰਹੇ। ਅਨੇਕ ਮਨੁੱਖਾਂ ਨੇ ਕਿਲ੍ਹੇ ਨੂੰ ਸੰਪੂਰਨ ਕਰ ਦਿੱਤਾ, ਜਿਸ ਵਿੱਚ ਬਹੁਤ ਆਦਮੀਆਂ ਦੇ ਰਹਿਣ ਦੀ ਵਿਵਸਥਾ ਬਣਾਈ ਗਈ ਸੀ। ਰਾਜਾ ਗੁਰੂ ਜੀ ਦੇ ਕੋਲ ਗਿਆ ਤਾਂ ਵੱਡੇ ਕਿਲ੍ਹੇ ਨੂੰ ਵੇਖ ਕੇ ਉਸ ਦਾ ਹਿਰਦਾ ਆਨੰਦਿਤ ਹੋ ਗਿਆ। ਰਾਜਾ ਸੋਚਣ ਲੱਗਾ ਕਿ ਸਾਰੇ ਹੀ ਦੁਸ਼ਮਣਾਂ ਦੀ ਚਿੰਤਾ ਨਹੀਂ ਰਹੀ। ਪੂਰਨ ਗੁਰੂ ਜੀ ਦੀ ਬਹੁਤ ਜ਼ਿਆਦਾ ਕਿਰਪਾ ਪ੍ਰਾਪਤ ਹੋਈ ਹੈ। ਉਹ ਗੁਰੂ ਜੀ ਦੇ ਚਰਨ ਕਮਲਾਂ ਉੱਪਰ ਨਮਸਕਾਰ ਕਰਕੇ ਬੈਠ ਗਏ। ਰਾਜੇ ਦੇ ਮਨ ਦੀ ਗੱਲ ਜਾਣ ਕੇ ਗੁਰੂ ਜੀ ਨੇ ਬਚਨ ਫਰਮਾਇਆ, ਹੇ ਰਾਜਨ ਸੁਣੋ, ਤਦ ਤੱਕ ਤੁਹਾਨੂੰ ਕੋਈ ਡਰ ਨਹੀਂ ਜਦੋਂ ਤੱਕ ਅਸੀਂ ਇਸ ਸਥਾਨ ਉੱਤੇ ਹਾਂ। ਅਜਿਹਾ ਕੌਣ ਬਲਵਾਨ ਹੈ ਜਿਹੜਾ ਇੱਥੇ ਆ ਸਕੇ ਅਤੇ ਭਵਾਂ ਨੂੰ ਟੇਢੀਆਂ ਕਰਕੇ ਤੁਹਾਨੂੰ ਵੇਖੇ। ਕਿਸੇ ਨੂੰ ਵੀ ਪੈਰ ਨਹੀਂ ਪਾਉਣ ਦਿਆਂਗੇ। ਜੋ ਵੀ ਚੜ੍ਹ ਕੇ ਆਵੇਗਾ, ਇਹ ਜਾਣੋ ਕਿ ਉਸ ਦੀ ਮੌਤ ਹੀ ਹੋਵੇਗੀ। ਸਦਾ ਬੇਫਿਕਰ ਹੋ ਕੇ ਆਪਣਾ ਰਾਜ ਕਰੋ ਅਤੇ ਹਮੇਸ਼ਾ ਗੁਰੂ ਘਰ ਨਾਲ ਪ੍ਰੇਮ ਰੱਖੋ। ਅਸੀਂ ਦੋਵਾਂ ਲੋਕਾਂ ਵਿੱਚ ਤੁਹਾਡੇ ਮਦਦਗਾਰ ਹੋਵਾਂਗੇ। ਅਨੇਕ ਵਿਘਨਾਂ ਤੇ ਪਾਪਾਂ ਨੂੰ ਖਤਮ ਕਰਾਂਗੇ। ਰਾਜਾ ਹੱਥ ਜੋੜ ਕੇ ਬੇਨਤੀ ਕਰਨ ਲੱਗਾ, ਮੇਰਾ ਮਨ ਵੀ ਇਹੀ ਸ੍ਰੇਸ਼ਟ ਭਰੋਸਾ ਧਾਰਨ ਕਰਦਾ ਹੈ। ਤੁਸੀਂ ਮੇਰੇ ਮਨ ਦੀ ਇੱਛਾ ਪੂਰੀ ਕੀਤੀ ਹੈ ਅਤੇ ਹੱਦ ਉੱਪਰ ਕਿਲ੍ਹਾ ਬਣਾ ਕੇ ਮੇਰੀ ਬਹੁਤ ਵੱਡੀ ਚਿੰਤਾ ਦੂਰ ਕਰ ਦਿੱਤੀ ਹੈ। ਆਪ ਜੀ ਦਾ ਸਦਾ ਹੀ ਪ੍ਰਿਥਵੀ ਤਲ ਤੇ ਜਿੱਥੇ ਕਿਥੇ ਵੱਡਾ ਪ੍ਰਤਾਪ ਸੁਣਿਆ ਜਾਂਦਾ ਹੈ। ਵਾਹਿਗੁਰੂ ਜੀ। ਬਾਕੀ ਆਪਾਂ ਕੱਲ੍ਹ ਨੂੰ ਸਰਬਨ ਕਰਾਂਗੇ।